ਵੀ ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਹੱਥ ਵਿੱਚ ਬਾਟਾ ਪਕੜਿਆ ਤੇ ਚਿੱਕੜ ਵਿੱਚ ਸੁੱਟ ਦਿੱਤਾ ਬਾਟਾ। ਆਪਣੇ ਪੁੱਤਾਂ ਨੂੰ ਆਵਾਜ਼ ਮਾਰ ਕੇ ਆਖਿਆ ਸ੍ਰੀ ਚੰਦ ਲਖਮੀ ਦਾਸ ਨੂੰ ਵੀ ਬਾਟਾ ਚਿੱਕੜ ਵਿੱਚੋਂ ਕੱਢ ਕੇ ਲੈ ਕੇ ਆਓ। ਤੇ ਬਾਬਾ ਸ੍ਰੀ ਚੰਦ ਲਖਮੀ ਦਾਸ ਕਹਿਣ ਲੱਗੇ ਵੀ ਸਤਿਗੁਰੂ ਜੇ ਕੱਢਣਾ ਹੀ ਸੀ ਫਿਰ ਸਿੱਟੇ ਕਿਉਂ ਹੈ? ਜੇ ਕੱਢਣਾ ਹੀ ਸੀ ਫਿਰ ਸਿੱਟਦੀ ਨਾ, ਜੇ ਸਿੱਟਿਆ ਹੀ ਗਿਆ ਕੋਈ ਗੱਲ ਨਹੀਂ, ਘਰ ਬਾਟੇ ਬਹੁਤ ਨੇ, ਹੁਣ ਕੱਢਣ ਦੀ ਕੀ ਲੋੜ ਹੈ? ਗੱਲ ਤੇ ਹੁਕਮ ਦੀ ਸੀ, ਉਹਨਾਂ ਹੁਕਮ ਨੂੰ ਮੰਨਿਆ ਕੋਈ ਨਹੀਂ। ਤੇ ਗੁਰੂ ਨਾਨਕ ਸਾਹਿਬ ਭਾਈ ਲਹਿਣਾ ਜੀ ਨੂੰ ਕਹਿਣ ਲੱਗੇ ਵੀ ਭਾਈ ਲਹਿਣਿਆ ਬਾਟਾ ਕੱਢ ਕੇ ਲੈ ਕੇ ਆ। ਤੇ ਉਹ ਉਸੇ ਵੇਲੇ ਗੁਰੂ ਦਾ ਹੁਕਮ ਮੰਨ ਕੇ ਸਮੇਤ ਕੱਪੜੇ ਚਿੱਕੜ 'ਚ ਵੜੇ, ਗਾਰੇ 'ਚ ਵੜੇ, ਤੇ ਉਹ ਬਾਟਾ ਕੱਢ ਕੇ ਧੋ ਸਵਾਰ ਕੇ ਹਜ਼ੂਰ ਦੇ ਸਾਹਮਣੇ ਰੱਖ ਦਿੱਤਾ। ਹੁਣ ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਆਖਿਆ, ਕਹਿਣ ਲੱਗੇ ਵੀ ਭਲਿਆ ਗੱਲ ਇਹ ਨਹੀਂ ਹੈ ਬਾਟੇ ਕੱਢਣ ਦੀ, ਭਾਈ ਲਹਿਣਿਆ ਇਹ ਤੇ ਤੈਨੂੰ ਇੱਕ ਗੱਲ ਸਮਝਾਈ ਹੈ ਵੀ ਆਹ ਸੰਸਾਰ ਹੈ ਨਾ ਜਿਹੜਾ, ਇਹ ਵੀ ਇੱਕ ਮਾਨੋ ਵਿਕਾਰਾਂ ਦਾ ਚਿੱਕੜ ਹੈ, ਤੇ ਵਿਕਾਰਾਂ ਦੇ ਚਿੱਕੜ ਵਿੱਚੋਂ ਤੂੰ ਆਪਣੇ ਜੀਵਨ ਦਾ ਬਾਟਾ ਗੁਰੂ ਦੀ ਕਿਰਪਾ ਨਾਲ ਬਿਲਕੁਲ ਕੱਢ ਕੇ ਸਾਫ਼ ਸੁਥਰਾ ਰੱਖਣਾ। ਜਿਹੜਾ ਜੀਵਨ ਦਾ ਬਾਟਾ ਕੱਢ ਕੇ ਸਾਫ਼ ਸੁਥਰਾ ਲੈ ਗਿਆ ਉਹਦਾ ਜੀਵਨ ਸਫਲ ਹੋ ਜਾਂਦਾ, ਉਹ ਭਵਜਲ ਨੂੰ ਪਾਰ ਕਰ ਜਾਂਦਾ। ਕਿੱਡਾ ਵੱਡਾ ਨੁਕਤਾ ਹੈ। ਅੱਜ ਵੀ ਇਹੀ ਗੱਲ ਹੈ, ਸੰਸਾਰ ਉਹੀ ਹੈ। ਅੱਜ ਵੀ ਇੱਥੇ ਵਿਕਾਰਾਂ ਦਾ ਚਿੱਕੜ ਹੈ। ਕਦੀ ਬੰਦੇ ਨੂੰ ਕਾਮ ਘੇਰਦਾ ਹੈ, ਕਦੀ ਕ੍ਰੋਧ ਘੇਰਦਾ ਹੈ, ਕਦੀ ਲੋਭ ਮੋਹ ਅਹੰਕਾਰ ਤੇ ਕਿਤੇ ਗਿਆ ਹੀ ਨਹੀਂ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਧਾਂ ਨੂੰ ਜਵਾਬ ਦਿੰਦਿਆਂ ਬਚਨ ਆਖੇ, ਕਹਿਣ ਲੱਗੇ ਭਲਿਓ ਇਹ ਗੱਲ ਯਾਦ ਰੱਖਿਓ, ਆਪਣਾ ਜੀਵਨ ਇਸ ਤਰ੍ਹਾਂ ਜਿਉਵੋ ਜੈਸੇ ਜਲ ਮੈਂ ਕਮਲ ਨਿਰਾਲਮ, ਜਿਵੇਂ ਇੱਕ ਕਮਲ ਦਾ ਫੁੱਲ ਚਿੱਕੜ ਵਿੱਚ ਰਹਿ ਕੇ ਆਪਣੇ ਆਪ ਨੂੰ ਭਿੱਜਣ ਨਹੀਂ ਦਿੰਦਾ, ਤੁਸੀਂ ਇਸ ਸੰਸਾਰ ਵਿੱਚ ਰਹਿ ਕੇ ਵੀ ਆਪਣੇ ਆਪ ਨੂੰ ਇਹਦੇ ਵਿੱਚ ਗਲਤਾਨ ਨਹੀਂ ਕਰਨਾ। ਅਗਲਾ ਬਚਨ ਵਰਤਿਆ ਮੁਰਗਾਈ ਨੈ ਸਾਣੇ। ਮੁਰਗਾਵੀ ਇੱਕ ਪੰਛੀ ਹੈ, ਛੋਟਾ ਜਿਹਾ ਜਾਨਵਰ ਪੰਛੀ ਹੈ। ਉਹ ਅਕਸਰ ਆਪਣੇ ਪੰਜਾਬ ਵਿੱਚ ਤੇ ਛੱਪੜਾਂ ਅੰਦਰ ਕਈ ਵਾਰੀ ਤੁਸੀਂ ਵੇਖਿਆ ਹੋਵੇਗਾ, ਰਹਿੰਦਾ ਪਾਣੀ 'ਚ ਆਪਣੇ ਖੰਭ ਨਹੀਂ ਭਿੱਜਣ ਦਿੰਦਾ, ਜਿੱਥੋਂ ਜੀ ਕਰਦਾ ਉਡਾਰੀ ਮਾਰ ਜਾਂਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਭਲਿਓ ਤੁਸੀਂ ਬਿਲਕੁਲ ਇਸ ਸੰਸਾਰ ਵਿੱਚ ਇਸੇ ਤਰ੍ਹਾਂ ਰਹਿਣਾ ਤੇ ਆਪਣੇ ਜੀਵਨ ਅੰਦਰ ਆਪਣੇ ਜੀਵਨ ਦੇ ਮਾਨੋ ਖੰਭ ਵਿਕਾਰਾਂ ਵਿੱਚ ਨਹੀਂ ਭਿੱਜਣ ਦੇਣੇ। ਤੇ ਪੁੱਛਿਆ ਸਤਿਗੁਰੂ ਇਹ ਕੰਮ ਕਿਵੇਂ ਹੋਵੇਗਾ? ਹੁਣ ਬੜੀ ਅਹਿਮ ਗੱਲ ਹੈ ਨਾ ਵੀ ਇਹ ਕੰਮ ਹੋਏਗਾ ਕਿਵੇਂ।
ਅਗਲਾ ਬਚਨ ਆਖਿਆ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਜਿਸ ਦਿਨ ਤੂੰ ਆਪਣੀ ਸੁਰਤ ਗੁਰੂ ਦੇ ਸ਼ਬਦ ਵਿੱਚ ਰੱਖੇਂਗਾ ਨਾ, ਆਪਣੀ ਸੁਰਤ ਗੁਰੂ ਦੇ ਨਾਮ ਵਿੱਚ ਰੱਖੇਂਗਾ, ਸ਼ਬਦ ਵਿੱਚ ਰੱਖੇਂਗਾ, ਯਾਦ ਰੱਖੀ ਇਹ ਗੱਲ, ਫਿਰ ਤੇਰੇ ਜੀਵਨ ਦਾ ਇਹ ਬਾਟਾ ਸਾਫ਼ ਸੁਥਰਾ ਨਿਕਲ ਜਾਏਗਾ। ਤਾਂ ਹੀ ਸਿੱਖ ਨੂੰ ਨਿਤਨੇਮ ਦਾ ਆਖਿਆ। ਅੱਜ ਜਿਹੜੀ ਸਿੱਖ ਦੀ ਪਰਿਭਾਸ਼ਾ ਹੈ ਨਾ, ਉਹ ਸਾਰਿਆਂ ਨੇ ਮੇਰੇ ਵਰਗਿਆਂ ਨੇ ਆਪਣੀ ਆਪਣੀ ਬਣਾਈ ਹੋਈ ਹੈ। ਜੇ ਕੋਈ ਮੇਰੇ ਵਰਗਾ ਨਿਤਨੇਮ ਕਰੇ ਨਾ ਕਰੇ, ਉਹ ਵੀ ਕਹਿੰਦਾ ਮੈਂ ਸਿੱਖ ਹਾਂ। ਕੋਈ ਦਸਤਾਰ ਬੰਨੇ ਨਾ ਬੰਨੇ, ਉਹ ਵੀ ਕਹਿੰਦਾ ਮੇਰੇ ਵਰਗਾ ਸਿੱਖ ਕੋਈ ਨਹੀਂ, ਮੈਨੂੰ ਖਿਮਾ ਕਰਿਓ। ਮਾੜਾ ਕਰਮ ਕਰਕੇ ਵੀ ਬੰਦਾ ਕਹੀ ਜਾਂਦਾ ਵੀ ਮੈਂ ਤੇ ਗੁਰੂ ਨਾਨਕ ਦੇ ਦਰ ਦਾ ਸਿੱਖ ਹੀ ਬੜਾ ਪੱਕਾ ਹੈ। ਪਰ ਗੁਰੂ ਗ੍ਰੰਥ ਸਾਹਿਬ ਤੋਂ ਤੇ ਪੁੱਛੋ ਕਦੀ ਗੁਰੂ ਰਾਮਦਾਸ ਜੀ ਨੂੰ ਵੀ ਸਤਿਗੁਰੂ ਸਾਡੇ ਤੇ ਕਿਰਪਾ ਕਰੋ, ਦੱਸੋ ਤੇ ਸਹੀ ਵੀ ਸਿੱਖ ਦਾ ਜੀਵਨ ਕਿਹੋ ਜਿਹਾ ਹੈ। ਤਾਂ ਗੁਰੂ ਰਾਮਦਾਸ ਜੀ ਸਮਝਾਉਣਗੇ, ਕੀ ਸ਼ਬਦ ਕਹਿਣਗੇ, ਧਿਆਨ ਦੇ ਕੇ ਸੁਣਿਓ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਪਹਿਲੀ ਗੱਲ ਸਿੱਖ ਦੀ ਆ ਹੈ, ਜਿਹੜਾ ਕਹਾਉਂਦਾ ਹੈ ਨਾ ਵੀ ਮੈਂ ਸਿੱਖ ਹੈ, ਸਤਿਗੁਰੂ ਕਹਿਣ ਲੱਗੇ ਪਹਿਲੀ ਨਿਸ਼ਾਨੀ ਇਹ ਹੈ ਵੀ ਉਹ ਉੱਠਦਿਆਂ ਸਾਰ ਆਪਣੇ ਮੁਖ ਵਿੱਚੋਂ ਵਾਹਿਗੁਰੂ ਪਰਮੇਸ਼ਵਰ ਦੇ ਨਾਮ ਨੂੰ ਧਿਆਉਂਦਾ ਹੈ। ਭਾਈ ਵੀਰ ਸਿੰਘ ਬੜਾ ਪਿਆਰਾ ਬਚਨ ਆਖਦੇ ਸੀ, ਕਹਿਣ ਲੱਗੇ ਜਿਹੜਾ ਸਿੱਖ ਹੈ ਉਹਦੀ ਹਜੇ ਅੱਖ ਖੁੱਲ੍ਹਦੀ ਹੈ, ਆਪਣੇ ਬੈੱਡ ਮੰਜੇ ਪਲੰਘ ਤੇ ਹੈ, ਦੋ ਕੰਮ ਸਭ ਤੋਂ ਪਹਿਲਾਂ ਕਰਦਾ ਹੈ। ਇੱਕ ਆਪਣੀ ਦਸਤਾਰ ਸੰਭਾਲਦਾ ਹੈ, ਰਾਤ ਨੂੰ ਅਵੇਸਲੇਪਨ ਵਿੱਚ ਉਤਰ ਵੀ ਸਕਦੀ ਹੈ, ਤੇ ਦੂਜਾ ਮੁਖ ਵਿੱਚੋਂ ਵਾਹਿਗੁਰੂ ਦਾ ਨਾਮ ਬੋਲਦਾ ਹੈ। ਆਹ ਸਿੱਖ ਦਾ ਜੀਵਨ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਬੜਾ ਪਿਆਰਾ ਬੋਲ ਹੈ। ਸਿੱਖ ਉਦਮੀ ਹੈ, ਦੁਨੀਆ ਇੱਕ ਇਸ਼ਨਾਨ ਕਰਦੀ ਹੈ। ਗੁਰੂ ਰਾਮਦਾਸ ਜੀ ਕਹਿਣ ਲੱਗੇ ਗੁਰੂ ਨਾਨਕ ਦਾ ਦਰ ਦਾ ਸਿੱਖ ਦੋ ਇਸ਼ਨਾਨ ਕਰਦਾ ਹੈ। ਇੱਕ ਤਨ ਦਾ ਇਸ਼ਨਾਨ ਪਾਣੀ ਨਾਲ ਹੈ ਆਮ ਲੋਕਾਂ ਦੀ ਤਰ੍ਹਾਂ, ਦੂਜਾ ਜਿਹੜਾ ਸਿੱਖ ਹੈ ਨਾ, ਉਹ ਆਪਣੇ ਮਨ ਅੰਤਰ ਆਤਮੇ ਦਾ ਇਸ਼ਨਾਨ ਅੰਮ੍ਰਿਤ ਬਾਣੀ ਨਾਮ ਨਾਲ ਕਰਦਾ ਹੈ। ਇਹਦਾ ਅੰਦਰ ਪਵਿੱਤਰ ਹੋਵੇ ਤੇ ਜੀਵਨ ਦੀ ਗੱਲ ਬਣਨੀ ਹੈ।
ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਗੁਰੂ ਦੇ ਉਪਦੇਸ਼ ਨੂੰ ਕਮਾਉਂਦਾ ਹੈ, ਫਿਰ ਇਹਦੇ ਜੀਵਨ ਦੇ ਕਿਲਬਿਖ ਪਾਪ ਜਨਮਾਂ ਜਨਮਾਂਤਰਾਂ ਦੇ ਉਤਰ ਜਾਂਦੇ ਹੈ, ਇੱਥੇ ਬਸ ਨਹੀਂ ਹੈ। ਹੁਣ ਸਿੱਖ ਦਾ ਜੀਵਨ ਵੇਖੋ, ਇਹ ਕਿਸੇ ਲਖਾਰੀ ਦੀ ਲਿਖਤ ਨਹੀਂ ਹੈ, ਇਹ ਗੁਰੂ ਰਾਮਦਾਸ ਜੀ ਦੇ ਬੋਲ ਨੇ। ਫਿਰ ਸ਼ਬਦ ਵਰਤੇ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਇੱਕ ਗੱਲ ਆਮ ਪ੍ਰਚਲਿਤ ਹੈ ਵੀ ਇਹ ਬੰਦਾ ਜਿੱਥੇ ਬਹਿੰਦਾ ਉੱਠਦਾ ਹੈ, ਇਹਨੇ ਨਿੰਦਿਆ ਕਰਨੀ ਹੈ, ਇਹਨੇ ਜਿੱਥੇ ਬੈਠਣਾ ਉੱਠਣਾ ਹੈ, ਈਰਖਾ ਦੀ ਗੱਲ ਕਰਨੀ ਹੈ। ਸਤਿਗੁਰੂ ਕਹਿਣ ਲੱਗੇ ਸਿੱਖ ਇਹੋ ਜਿਹਾ ਨਹੀਂ ਹੈ, ਸਿੱਖ ਤੇ ਇਹੋ ਜਿਹਾ ਹੈ ਵੀ ਉਹ ਗੁਰਬਾਣੀ ਪੜ੍ਹਦਾ ਹੈ, ਜਿੱਥੇ ਬਹਿੰਦਾ ਉੱਠਦਾ ਉੱਥੇ ਰੱਬੀ ਨਾਮ ਦੀ ਗੱਲ ਕਰਦਾ ਹੈ। ਸਤਿਗੁਰੂ ਕਹਿਣ ਲੱਗੇ ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਫਿਰ ਅਗਲਾ ਬਚਨ ਵਰਤਿਆ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਹੜਾ ਸਵਾਸ ਗਿਰਾਸ, ਗਿਰਾਸ ਦਾ ਅਰਥ ਹੁੰਦੇ ਮੁਖ ਵਿੱਚ ਗਰਾਹੀ ਪਾਉਂਦਿਆਂ, ਮੁਖ ਵਿੱਚ ਭੋਜਨ ਪ੍ਰਸਾਦ ਪਾਉਂਦਿਆਂ, ਜਿਹੜਾ ਸਵਾਸ ਸਵਾਸ ਪਰਮੇਸ਼ਵਰ ਦੇ ਨਾਮ ਨੂੰ ਜਪਦਾ ਨਾ, ਉਹ ਸਿੱਖ ਮੈਨੂੰ ਬਹੁਤ ਚੰਗਾ ਲੱਗਦਾ ਹੈ। ਜਦੋਂ ਕਿਸੇ ਨੇ ਘਰੋਂ ਆਪਣੀ ਨੌਕਰੀ ਤੇ, ਆਪਣੀ ਦੁਕਾਨ ਤੇ ਜਾਣਾ, ਖੇਤ ਜਾਣਾ, ਉਹਦੇ ਕੋਲ ਜਾਂਦੇ ਆਉਂਦੇ ਪੰਦਰਾਂ ਵੀਹ ਮਿੰਟ ਅੱਧੇ ਘੰਟੇ ਦਾ ਵਕਤ ਹੈ, ਉਹ ਜਾਂਦਾ ਅੰਮ੍ਰਿਤ ਬਾਣੀ ਪੜ੍ਹ ਲਵੇ। ਘਰ ਵਿੱਚ ਮਾਤਾਵਾਂ ਭੈਣਾਂ ਪ੍ਰਸ਼ਾਦ ਪਾਣੀ ਤਿਆਰ ਕਰਦੀਆਂ ਰਸੋਈ ਚੁੱਲ੍ਹੇ ਚੌਂਕੇ ਤੇ, ਉਹ ਅੰਮ੍ਰਿਤ ਬਾਣੀ ਪੜ੍ਹਨ, ਨਾਮ ਜਪਣ, ਤੇ ਇਹ ਰੱਬੀ ਨਾਮ ਜਪਦਿਆਂ ਤਿਆਰ ਕੀਤਾ ਹੋਇਆ ਜਿਹੜਾ ਭੋਜਨ ਹੈ, ਉਹ ਛਕਣ ਵਾਲੇ ਦੇ ਹਿਰਦੇ ਦੀ ਭਾਵਨਾ ਵੀ ਚੰਗੀ ਬਣਾਏਗਾ, ਕੁਦਰਤੀ ਗੱਲ ਹੈ। ਇਹ ਬਹੁਤ ਲਾਜ਼ਮੀ ਕਾਰਜ ਹੈ ਜਿਹਨੂੰ ਅੰਮ੍ਰਿਤ ਬਾਣੀ ਨੇ ਆਖਿਆ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੁਣ ਸ਼ਬਦ ਵਰਤੇ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਉਹ ਸਿੱਖ ਸਤਿਗੁਰੂ ਕਹਿਣ ਲੱਗੇ ਚੰਗਾ ਹੈ, ਉਹਦੀ ਚਰਨ ਧੂੜ ਮੈਂ ਲੋਚਣਾ, ਜਿਹੜਾ ਖੁਦ ਜਪਦਾ ਤੇ ਹੋਰਨਾਂ ਨੂੰ ਜਪਾਉਂਦਾ।